ਅਗਰ ਵੀ ਇਕਤਰਤਾ ਹੋਈ ਆ ਤੇ ਸਰਬ ਸਰਬਸੰਮਤੀ ਨਾਲ ਨਗਰ ਸੰਘਰ ਕੋਟ ਦੀਆਂ ਸਮੂਹੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ ਜੋ ਹੇਠ ਲਿਖੇ ਅਨੁਸਾਰ ਪਹਿਲਾ ਮਤੇ ਇਹ ਆ ਕਿ ਮਜੀਦ ਭਾਈ ਜਗ੍ਹਾਵਾ ਜਿਹੜੇ ਪਰਿਵਾਰ ਇਹਦੇ ਨਾਲ ਜੁੜਿਆ ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ ਤੁਜੀ ਬੁਝਾ ਮਤਾ ਇਹ ਹੈ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ ਮਸੀਹ ਭਾਈਚਾਰੇ ਨਾਲ ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਇਹ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਾ ਵਿੱਚ ਕਰ ਸਕਦੇ ਆ ਤੇ ਜੇ ਇਹ ਕਹਣ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦਾ ਤੀਜਾ ਮਤਾ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾ ਨਹੀਂ ਲਗਾ ਸਕਦਾ ਕੇਵਲ ਆਪਣੇ ਘਰਾਂ ਦੇ ਕਿਉਂ ਲਾ ਸਕਦੇ ਚੌਥਾ ਮਤੇ ਹੈ ਕਿ ਨਗਰ ਵਿੱਚ ਮਸੀਹ ਭਾਈਚਾਰਾ ਕੋਈ ਵੀ ਜਿਹੜੀ ਸ਼ੋਭਾ ਯਾਤਰਾ ਉਹ ਨਹੀਂ ਕਰ ਸਕਦਾ ਇਹ ਜਿਹੜੇ ਮਤੇ ਆ